ਇੱਕੀ ਬਾਈ ਚੌਂਤੀ ਸੌ ਅਠੱਤਰ ਕਰੋੜ ਟਰਾਂਸਪੋਰਟ 'ਚ, ਬਾਈ ਤੇਈ ਇਕਤਾਲੀ ਸੌ ਉਨਤਾਲੀ ਕਰੋੜ, ਤੇ ਵਾਧਾ ਕਿੰਨਾ ਹੋਇਆ ਜੀ? ਛੇ ਸੌ ਇਕਾਹਠ ਕਰੋੜ ਰੁਪਏ ਟਰਾਂਸਪੋਰਟ 'ਚ ਡਿਪਾਰਟਮੈਂਟ 'ਚ ਬਚਿਆ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਪੰਜਾਬ ਟਰਾਂਸਪੋਰਟ ਵਿਭਾਗ ਨੇ ਸਾਲ ਦੋ ਹਜ਼ਾਰ ਉੱਨੀ ਤੋਂ ਦੋ ਹਜ਼ਾਰ ਬਾਈ ਦੇ ਮੁਕਾਬਲੇ ਸਾਲ ਦੋ ਹਜ਼ਾਰ ਬਾਈ ਤੋਂ ਦੋ ਹਜ਼ਾਰ ਪੱਚੀ ਦੌਰਾਨ ਪੰਜ ਹਜ਼ਾਰ ਤਿੰਨ ਸੌ ਪਚੱਤਰ ਦਸ਼ਮਲਵ ਪੈਂਹਠ ਕਰੋੜ ਦਾ ਵਾਧੂ ਮਾਲੀਆ ਇਕੱਠਾ ਕਰਕੇ ਰਿਕਾਰਡ ਸਥਾਪਿਤ ਕਰ ਦਿੱਤਾ ਹੈ।
ਪੰਜਾਬ ਸਰਕਾਰ ਦੇ ਸਭ ਤੋਂ ਪਹਿਲਾਂ ਤਾਂ ਸੀਐਮ ਸਾਹਿਬ ਜੀ ਦਾ ਇਹ ਬਹੁਤ ਹੀ ਸ਼ਲਾਘਾਯੋਗ ਕਦਮ ਹੈ ਇਹ, ਜਿੱਥੇ ਲੇਡੀਜ਼ ਨੂੰ ਫੈਸਿਲਿਟੀ ਦੇਣ ਦੇ ਬਾਵਜੂਦ ਵੀ ਡਿਪਾਰਟਮੈਂਟ ਅੱਜ ਪ੍ਰੋਫਿਟ ਦੇ ਵਿੱਚ ਚੱਲ ਰਿਹਾ ਹੈ।
ਟਰਾਂਸਪੋਰਟ ਵਿਭਾਗ ਦੇ ਪਨਬੱਸ ਅਤੇ ਰੋਡਵੇਜ਼ ਅਤੇ ਪੈਪਸੂ ਨੇ ਆਪਣੀ ਆਮਦਨ ਵਿੱਚ ਕਾਫੀ ਵਾਧਾ ਦਰਜ ਕੀਤਾ ਹੈ, ਜੋ ਸਾਲ ਦੋ ਹਜ਼ਾਰ ਉੱਨੀ ਤੋਂ ਦੋ ਹਜ਼ਾਰ ਬਾਈ ਦੀ ਆਮਦਨ ਦੇ ਮੁਕਾਬਲੇ ਨੌਂ ਸੌ ਨੱਬੇ ਦਸ਼ਮਲਵ ਇਕਿਆਨਵੇਂ ਕਰੋੜ ਰੁਪਏ ਜ਼ਿਆਦਾ ਹੈ।
ਤੇ ਸਭ ਤੋਂ ਵੱਡੀ ਗੱਲ ਹੈ ਜਿਹੜੀ ਟਰਾਂਸਪੋਰਟ ਦਾ ਲਾਇਸੈਂਸ, ਪਹਿਲਾਂ ਟਰਾਂਸਪੋਰਟ ਦੇ ਲਾਇਸੈਂਸ ਵਾਸਤੇ ਬੰਦੇ ਦੀਆਂ ਜੁੱਤੀਆਂ ਘਸ ਜਾਂਦੀਆਂ ਸੀ, ਪਰ ਹੁਣ ਪੋਰਟਲ ਦੇ ਥਰੂ ਇਹ ਬਹੁਤ ਹੀ ਵਧੀਆ ਸਿਸਟਮ ਕਰਤਾ, ਜੋ ਕਿ ਟਰਾਂਸਪੋਰਟ ਲਾਇਸੈਂਸ ਬਣਨਾ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਇਸ ਤੋਂ ਜ਼ਿਆਦਾ ਆਸਾਨ ਹੋ ਜਾਊਗਾ।
ਪੰਜਾਬ ਸਰਕਾਰ ਸੂਬੇ ਵਿੱਚੋਂ ਭ੍ਰਿਸ਼ਟਾਚਾਰ ਨੂੰ ਖਤਮ ਕਰਨ ਲਈ ਵਚਨਬੱਧ ਹੈ। ਪੰਜਾਬ ਸਰਕਾਰ ਦਾ ਖੁਆਬ ਰੰਗਲਾ ਬਣਾਉਣਾ ਪੰਜਾਬ।